ਨਸ਼ੇ ਦੇ ਮੁੱਦੇ ਨੂੰ ਲੈ ਕੇ ਸਰਕਾਰ 'ਚ ਬਾਗੀ ਸੁਰ ਉੱਠਣੇ ਸ਼ੁਰੂ ਹੋਏ ਹਨ। ਬੀਤੇ ਕੱਲ੍ਹ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਸਮਾਗਮ ਦੌਰਾਨ ਮੰਚ ਤੋਂ ਹੀ ਸਰਕਾਰ ਦੀ ਪੋਲ ਖੋਲ੍ਹਦਿਆਂ ਕਾਂਗਰਸੀ ਵਿਧਾਇਕ ਸੁਰਜੀਤ ਸਿੰਘ ਧੀਮਾਨ ਨੇ ਕਿਹਾ ਕਿ ਸ਼ੁਰੂ 'ਚ ਤਾਂ ਬੜੇ ਜ਼ੋਰ ਸ਼ੋਰ ਨਾਲ ਨਸ਼ਿਆਂ ਨੂੰ ਠੱਲ੍ਹ ਪਾਈ ਗਈ, ਪਰ 15 ਦਿਨਾਂ 'ਚ ਸਰਕਾਰ ਦਾ ਅਸਰ ਖਤਮ ਹੋ ਗਿਆ ਅਤੇ ਅੱਜ Punjab ਦੇ ਹਰ ਇੱਕ ਹਲਕੇ ਵਿੱਚ ਸ਼ਰੇਆਮ ਚਿੱਟਾ ਵਿਕ ਰਿਹਾ ਹੈ। ਉਧਰ ਧੀਮਾਨ ਦੇ ਇਸ ਬਿਆਨ ਨੂੰ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨੇ ਉਹਨਾਂ ਦੀ ਨਿੱਜੀ ਰਾਏ ਕਰਾਰ ਦਿੱਤਾ ਹੈ ਅਤੇ ਦਾਅਵਾ ਕੀਤਾ ਹੈ ਕਿ Punjab 'ਚੋਂ 90% ਨਸ਼ਾ ਖਤਮ ਹੋ ਚੁੱਕਾ ਹੈ। ਸਾਧੂ ਸਿੰਘ ਧਰਮਸੋਤ ਨੇ ਇਸ ਮੌਕੇ ਇੱਥੋਂ ਤੱਕ ਕਹਿ ਦਿੱਤਾ ਕਿ ਧੀਮਾਨ ਸਰਕਾਰ ਵਿੱਚ ਹੀ ਨਹੀਂ ਹਨ, ਉਹ ਸਰਕਾਰ ਵਿੱਚ ਹਨ, ਉਹਨਾਂ ਨੂੰ ਸਭ ਪਤਾ ਹੈ।
ਧੀਮਾਨ ਸਾਹਿਬ, ਕਿਸ ਤਰ੍ਹਾਂ Punjab ਦੇ ਨਸ਼ੇ ਦੇ ਹਾਲਾਤ ਨੇ और आप क्या कहना चाहते हैं इसके ਬਾਰੇ?
ਦੇਖੋ, ਨਸ਼ੇ ਦੇ ਹਾਲਾਤ ਨੇ ਜਿਹੜੇ, ਜਦੋਂ ਸਰਕਾਰ ਸਾਡੀ ਬਣੀ ਬਹੁਤ ਵੱਡੀ ਠੱਲ ਪਈ, ਕਿਉਂਕਿ ਸਾਨੂੰ ਸਾਰਿਆਂ ਨੂੰ ਚਿੰਤਾ ਹੈ, ਦਰਦ ਹੈ Punjab ਦਾ ਕਿ Punjab ਦਾ ਹਾਲ ਹੈ ਜਿਹੜਾ, ਨਸ਼ੇ ਨੇ Punjab ਦਾ ਨੌਜਵਾਨ ਜਕੜ ਦੇ ਵਿੱਚ ਲਿਆ। ਔਰ ਮਹਾਰਾਜ ਸਾਹਿਬ ਨੇ ਬੜੀ ਦਿਲਚਸਪੀ ਦੇ ਨਾਲ Punjab ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਸਾਰਿਆਂ ਨੇ, ਅਸੀਂ ਉਹ ਵਾਅਦਾ ਹਰ ਹੀਲੇ ਨਿਭਾਵਾਂਗੇ। ਪਰ ਜੋ ਮੈਂ ਪਹਿਲਾਂ ਵੀ ਗੱਲ ਆਮ ਕਹਿ ਚੁੱਕਿਆ ਕਿ ਜਦੋਂ ਸਰਕਾਰ ਆਈ 15-20 ਦਿਨ ਮਹੀਨਾ ਜੋ ਵੀ ਹੈ ਪੂਰਾ ਕਸਾ ਦੇਖਣ ਨੂੰ ਮਿਲਿਆ, ਪਰ ਹੁਣ ਉਹ ਗੱਲ 'ਚ ਥੋੜ੍ਹੀ ਢਿੱਲ ਪੈਂਦੀ ਨਜ਼ਰ ਆ ਰਹੀ ਹੈ। ਇਸ ਕਰਕੇ ਪ੍ਰਸ਼ਾਸਨ ਕਿਤੇ ਕਿਤੇ ਕੁਤਾਹੀ ਕਰ ਰਿਹਾ, ਜੇ ਮੈਂ ਇਹ ਜਿੰਨੀ ਗੱਲ ਮੈਂ ਮਹਿਸੂਸ ਕੀਤੀ ਹੈ।
ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਮੁੱਖ ਮੰਤਰੀ Punjab ਨੂੰ ਕਿਸ ਤਰ੍ਹਾਂ ਆਪਣੇ ਇਹਨਾਂ ਭਾਵਨਾਵਾਂ ਬਾਰੇ?
ਦੇਖੋ, ਸਾਡੀ ਜ਼ਿੰਮੇਵਾਰੀ ਬਣਦੀ ਹੈ ਜਿਹੜੇ ਜਿਹੜੇ ਫੀਲਡ 'ਚ ਜਾਂ ਜਿਹੜੇ ਇਲਾਕੇ 'ਚ ਅਸੀਂ ਰਹਿ ਰਹੇ ਹਾਂ, ਉਹਦਾ ਦਰਦ ਸਾਤੋਂ ਵੱਧ ਸ਼ਾਇਦ ਕੋਈ ਨਾ ਜਾਣਦਾ ਹੋਵੇ, ਜਾਂ ਸਾਤੋਂ ਵੱਧ ਜਿਹੜਾ ਜਾਂ ਪਿੰਡਾਂ ਦੇ ਲੋਕ ਨੇ ਉਹ ਜਾਣਦੇ ਹੋਣਗੇ। ਅਸੀਂ ਗਲੀ ਮੁਹੱਲਿਆਂ ਦੇ ਵਿੱਚ ਫਿਰ ਕੇ ਜੋ ਦੇਖ ਰਹੇ ਹਾਂ ਉਹ ਸਾਨੂੰ ਫੀਲ ਹੋਇਆ, ਉਹ ਮੈਂ ਤੁਹਾਡੇ ਜ਼ਰੀਏ ਵੀ ਜਨਤਾ ਦੇ ਸਾਹਮਣੇ ਪੇਸ਼ ਹੋ ਰਿਹਾ। ਔਰ ਮੈਂ ਇੱਕ ਮੇਰੇ ਮਨ ਦੇ ਵਿੱਚ ਖਿਆਲ ਜ਼ਰੂਰ ਹੈ, ਬੇਸ਼ੱਕ ਅਸੀਂ ਸਾਰੇ ਚਿੰਤਾ ਕਰਦੇ ਹਾਂ, ਪਰ ਜਿੰਨਾ ਚਿਰ ਕਿ ਮੇਰੇ ਮੈਂ ਨਾਂ ਨਹੀਂ ਕਿਸੇ ਦਾ ਲੈਣਾ ਚਾਹੁੰਦਾ, Punjab ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਉੱਤੋਂ ਲੈ ਕੇ ਬਹੁਤ ਵੱਡੇ ਫੇਰਬਦਲ ਕਰਨ ਦੀ ਲੋੜ ਹੈ। ਫੇਰ ਮੇਰਾ ਖਿਆਲ ਕਹਿੰਦਾ ਨਸ਼ੇ ਦੇ ਉੱਤੇ ਠੱਲ ਪੈ ਸਕਦੀ ਹੈ।
ਅਸਰ ਰਿਹਾ ਤੋਂ ਬਾਅਦ ਨਹੀਂ ਜਾਂ Punjab 'ਚ ਪੂਰੇ
ਨਹੀਂ, ਅਸਰ ਤਾਂ ਪੂਰੇ Punjab ਦੇ ਵਿੱਚ ਰਿਹਾ, ਪਰ ਮੈਂ ਕਿਸੇ ਹੋਰ ਇਲਾਕੇ ਦੀ ਗੱਲ ਨਹੀਂ ਕਰ ਸਕਦਾ, ਮੇਰੇ ਲਈ ਅਧਿਕਾਰ ਇਹ ਨਹੀਂ ਹੈਗਾ। ਜਿਹੜੇ ਇਲਾਕੇ 'ਚ ਜਿਹੜੇ ਹਲਕਿਆਂ 'ਚ ਮੈਂ ਰਹਿ ਰਿਹਾ ਮੈਂ ਉਹਦੇ ਬਾਰੇ ਦੱਸ ਸਕਦਾ, ਮੈਂ ਕਿਸੇ ਬਾਰੇ, ਪਰ ਇਸ ਮੌਕੇ ਦੇ ਉੱਤੇ ਮੈਂ ਕਿਸੇ ਹਲਕੇ ਦਾ ਨਾਂ ਨਹੀਂ ਲੈਣਾ ਚਾਹੁੰਦਾ। ਇਹ ਪ੍ਰਸ਼ਾਸਨ ਦੇ ਕੇ ਪ੍ਰਸ਼ਾਸਨ ਨੂੰ ਸਾਰਾ ਪਤਾ ਹੀ ਹੈ, ਪ੍ਰਸ਼ਾਸਨ ਕੋਈ ਅਣਜਾਣ ਨਹੀਂ ਹੈ, ਪ੍ਰਸ਼ਾਸਨ ਨੂੰ ਸਾਡੇ ਨਾਲੋਂ ਵੱਧ ਪਤਾ ਹੈ। ਪ੍ਰਸ਼ਾਸਨ ਦੇ ਬਹੁਤ ਸਾਰੇ ਕੰਨ ਨੇ, ਪ੍ਰਸ਼ਾਸਨ ਲਈ ਬਹੁਤ ਸਾਰਾ ਇੰਤਜ਼ਾਮ ਹੈ, ਪ੍ਰਸ਼ਾਸਨ ਦੇ ਵਿੱਚ ਸੀਆਈਡੀ ਬਹੁਤ ਤਕੜੀ ਹੈ, ਇਹ ਪ੍ਰਸ਼ਾਸਨ ਸਾਰਾ ਕੁਝ ਜਾਣਦਾ ਹੈ। ਢਿੱਲ ਕਿਸ ਕਰਕੇ ਹੈ ਇਹ ਰੱਬ ਜਾਣਦਾ ਜਾਂ ਪ੍ਰਸ਼ਾਸਨ ਜਾਣਦਾ ਹੈ।
ਮੰਚ ਤੋਂ ਇਹ ਗੱਲ ਕਹਿ ਰਹੇ ਨੇ ਵੀ ਉਹਨਾਂ ਨੂੰ ਪਤਾ ਹੈ ਵੀ ਕਿਹੜੇ ਹਲਕਿਆਂ 'ਚ ਨਸ਼ਾ ਵਿਕਦਾ ਹੈ, ਬਾਵਜੂਦ ਕਾਰਵਾਈ ਨਹੀਂ ਹੋ ਰਹੀ, ਤਾਂ ਸਰਕਾਰ ਕਿੱਥੇ ਬੈਠੀ ਹੈ?
ਸਰਕਾਰ ਬਿਲਕੁਲ ਪੱਬਾਂ ਭਾਰ ਹੈ, 90% ਬੰਦ ਹੋ ਗਿਆ। ਜਿਹੜੇ ਮਾੜੇ ਮੋਟੇ ਹੈਗੇ ਨੇ, ਕਿਉਂਕਿ 10 ਸਾਲ ਦਾ ਜ਼ਹਿਰ ਬੀਜਿਆ ਹੋਇਆ ਸਾਲੇ ਭਣਵਈਏ ਨੇ, ਤਕੜੇ ਹੋ ਕੇ ਰਿਸ਼ਤੇਦਾਰ ਔਰ ਸਰਕਾਰ ਨੇ ਰਲ ਕੇ Punjab ਦਾ ਨੁਕਸਾਨ ਕੀਤਾ ਹੈ। ਉਹਨੂੰ 10 ਸਾਲ ਦੇ ਪਾੜੇ ਨੂੰ 10 ਸਾਲ ਨਹੀਂ, 10 ਮਹੀਨੇ ਵੀ ਨਹੀਂ ਹੋਏ। ਜਦਾ ਦੇਖੋ ਤੇਲ, ਦੇਖੋ ਤੇਲ ਦੀ ਧਾਰ ਦੇਖੋ, ਜਿਹੜੇ 10% ਰਹਿੰਦੇ ਆ ਜਾਂ ਤਾਂ ਦੇਸ਼ Punjab ਛੱਡ ਕੇ ਭੱਜ ਜਾਣਗੇ ਜਾਂ ਫਿਰ ਉਹ ਨਸ਼ਾ ਵੇਚਣਾ ਛੱਡ ਜਾਣਗੇ, ਨਹੀਂ ਤਾਂ ਜੇਲ੍ਹਾਂ 'ਚ।
ਉਹ ਇਹ ਗੱਲ ਵੀ ਕਹਿ ਕੇ ਨੇ ਵੀ 15 ਦਿਨ ਅਸਰ ਰਿਹਾ ਸਰਕਾਰ ਦਾ, ਵੀ 15 ਦਿਨ ਤੋਂ ਬਾਅਦ ਸਰਕਾਰ ਦਾ ਅਸਰ ਵੀ ਖਤਮ ਹੋ ਗਿਆ।
ਉਹਨਾਂ ਦੇ ਇਹ ਸਰਕਾਰ ਦੇ ਵਿਊਜ਼ ਨਹੀਂ, ਸਰਕਾਰ ਮੈਂ ਬੋਲ ਰਿਹਾ, ਸਰਕਾਰ ਮੈਂ ਬੋਲ ਰਿਹਾ, ਉਹਨਾਂ ਦਾ ਨਿੱਜੀ ਆਪਣਾ ਹੋ ਸਕਦਾ ਕੋਈ।
ਆਹੀ ਸਰ ਤੁਹਾਡਾ ਵਰਜਨ ਲਿਆ।
ਤੁਹਾਨੂੰ ਦੱਸ ਦਈਏ ਕਿ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ ਉਹ ਆਪਣੀ ਸਰਕਾਰ ਬਣਨ ਦੇ 4 ਹਫ਼ਤਿਆਂ ਅੰਦਰ ਹੀ ਨਸ਼ਾ ਖਤਮ ਕਰ ਦੇਣਗੇ, ਪਰ ਹੁਣ ਉਹਨਾਂ ਦੇ ਆਪਣੇ ਹੀ ਵਿਧਾਇਕ ਉਹਨਾਂ ਖਿਲਾਫ ਬੋਲ ਰਹੇ ਹਨ। ਸੰਗਰੂਰ ਤੋਂ ਕੈਮਰਾਮੈਨ ਜਸਵੀਰ ਮਾਨ ਦੇ ਨਾਲ ਹਰਸ਼ ਕੌਸ਼ਲ ਦੀ ਰਿਪੋਰਟ, Punjab ਟੁਡੇ।